ਇਹ ਤਾਂ ਮੈਨੂੰ ਨਾ ਜੀ ਰੋਜ਼ ਪੁਰਾਣੀ ਗੱਲਾਂ ਮੈਨੂੰ ਰੋਜ਼ ਤਮਕੀ ਆਉਂਦੀਆਂ ਰੋਜ਼ ਰੋਜ਼ ਮੈਨੂੰ ਕਦੇ ਕੋਈ ਕਹਿੰਦਾ ਸਾਡੀ ਬਰਨਾਲੇ ਦੇ ਇੱਕ ਛੋਟਾ ਜਿਹਾ ਮੁੰਡਾਗਾ ਉਹ ਮੈਂ ਤੁਮ ਨਜਾਇਜ਼ ਤਮਕੀਂ ਦੇ ਜਾਂਦਾ ਉਹ ਬਾਤਰੀ ਲੱਤਾਂ ਤੋੜ ਤੂੰ ਮੈਂ ਤੁਮ ਮਾਰ ਤਾ ਤੇ ਉਹ ਚੱਕਰ ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿੰਦਾ ਬਾਈ ਸਿੱਧੂ ਬਾਈ ਕੋਲਿਆ ਬਾਈ ਤੇਰਾ ਨਕਸਲ ਨਾ ਹੋਲੀ ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲ ਦਿੰਦਾ ਆ ਗੁੱਸੇ ਹੋ ਜਾਂਦਾ ਮੇਰਾ ਕੀ ਕਸੂਰ ਆ ਮੈਨੂੰ ਹੀ ਦੱਸੋ ਜੀ ਤੇ ਇਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ ਮੈਂ ਮੈਂ ਯੂਰਪ ਜਿੱਦੇ ਝਾਂਚੜੇ ਆ ਮੈਂ ਸੱਚੀ ਰੋ ਕੇ ਚੜੇ ਆਂ ਵੀਰ ਮੈਂ ਕੀ ਮਾੜਾ ਕਰਤਾ ਕੀ ਇਹ ਤੇ ਪਲੀਜ਼ ਤੁਸੀਂ ਮੇਰਾ ਜਿੰਮੇਕ ਜਾਣੇ ਤੁਸੀਂ ਇੱਥੇ ਬੈਠੋ ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ ਚੱਕਰ ਇਹ ਆ ਜੀ ਜਦੋਂ ਨੈਗੇਟਿਵਿਟੀ ਫੈਲਦੀ ਆ ਨਾ ਤੇ ਆਪਣੇ ਲੋਕ ਕੋਈ ਵੀ ਬੰਦਾ ਚਾਹੇ ਮੈਂ ਹੀ ਆ ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆਂ ਸਹੀ ਚੀਜ਼ ਘੱਟ ਦੇਖਦੇ ਆਂ ਤੇ ਮੇਰਾ ਜਦ ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ ਕਦੇ ਕੋਈ ਗਿਆ ਤਾਂ ਹਾਂਜੀ ਆਹ ਠੀਕ ਹੈ ਆਜੋ ਜੀ ਫਿਰ ਮੇਰੇ ਦਿਲ ਤੇ ਬੋਝ ਆ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ ਮੈਂ ਬਾਈ ਬਨੇ ਸੌਰੀ ਫੀਲ ਲੱਗ ਰਿਹਾ ਆਜੋ ਠੀਕ ਹੈ ਬਣ ਹੈ ਬਣੇ ਮੈਂ ਬੜੇ ਠੀਕ ਆ ਤੁਸੀਂ ਭੈਣਾਂ ਦੀ ਆਪ ਆਉ ਬੱਟਾ ਨਾਲ ਬਣ ਵੀਜਾ ਝੋਕਾ ਨਾਲ ਬਣਦੀ ਆ ਸਾਡੇ ਦੇ ਰੱਖੀ ਉੱਤੇ ਲੀੜੇ ਆਪਣਾ ਇਦੀ ਬਿਲੋ ਫੈਸ਼ਨ ਚਲਾਈ ਏ ਪਿੱਛੇ ਪੈਸ਼ਨ ਏ ਆ ਖੇਤੀ ਨਹੀਂ ਸਾਡੇ ਨਾਂ ਤੇ ਗੱਲ ਜਾਂਦੀ ਸਾਡੀ ਆਪ ਆਏ ਹਾਏ ਵੇਰੀ ਬੜ ਨਰਮ ਲੱਗਦੀ ਥੈਂਕ ਯੂ ਬੜ ਥੈਂਕ ਯੂ ਜੰਗ ਨਹੀਂ ਸਾਡੇ ਨਾਂ ਤੇ ਗੱਲ ਜਾਂਦੀ ਸਾਡੀ ਆਹੀ ਆ ਗੱਲ ਬਾਤ ਕੁੜੇ ਤੂੰ ਕੋਈ ਬਾਹਲੀ ਸੁਣਨੀ ਤੇਰਾ ਫਿਲਟਰ ਦਿੰਦਾ ਸਾਥ ਕੁੜੇ ਨਹੀਂ ਆ ਸੀ ਹਲੋ ਹਲੋ ਥੈਂਕ ਯੂ ਬੰਦ ਮੈਨਾਂ ਖਾ ਅਰੇ ਨਹੀਂ ਰਖਣੀ ਨਹੀਂ ਅਖੜੀ ਨਹੀਂ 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 ਤੂੰ ਲਾ ਗਿਆ ਸੁਣ ਮਾਰੇ ਕੋਲ ਵਧੀਆ ਬੜੇ ਥੈਂਕ ਯੂ ਸੀ ਹੈ ਪਾਜੀ ਇੱਕ ਵਾਰ ਮੇਰਾ ਮੂਵੀ ਬਾਈ ਬੜਾ ਭੈੜਾ ਮੇਰੇ ਜੁਗਾੜ ਕਰ ਦਿੰਦੇ ਆ ਸਰ ਹਲੋ ਹਲੋ ਪਾਜੀ ਆਹ ਜੱਟਾਂ ਮੈਂ ਅੰਨ ਡਿਆਂ ਦੀ ਬੰਦਾਲ ਬੰਦੀ ਹੋ ਬੱਟਾ ਦੋ ਸੁਣ ਦੀ ਮੈਨੂੰ ਨਾ ਜੀ ਰੋਜ਼ ਮਾਂ ਦੀ ਗੱਲਾਂ ਮੈਨੂੰ ਰੋਜ਼ ਤਰਕੀ ਆ ਯਾਰ ਰੋਜ਼ ਰੋਜ਼ ਮੈਨੂੰ ਕਦੇ ਕੋਈ ਕਹਿੰਦਾ ਸਾਡੇ ਬਰਨਾਲੇ ਦਾ ਇੱਕ ਛੋਟਾ ਜਾਂ ਮੁੰਡਾਗਾ ਉਵੇਂ ਦਮ ਉਹ ਨਜਾਇਜ਼ ਸਮਕੇਂ ਦੇ ਜਾਂਦਾ ਬੈਟਰੀ ਲੱਤਾਂ ਤੋਂ ਉੱਦੋਂ ਮੇتن ਮਾਰਤੋ ਤੇ ਉਹ ਚੱਕਰ ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿੰਦਾ ਬਾਈ ਸਿੱਧੂ ਬਾਈ ਕੋਲਿਆ ਬਾਈ ਤੇਰਾ ਨੁਕਸਾਨ ਨਾ ਹੋਵੇ ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਆ ਗੁੱਸੇ ਹੋ ਜਾਣਾ ਮੇਰਾ ਕੀ ਕਸੂਰ ਹੈ ਮੈਨੂੰ ਇਹ ਦੱਸੋ ਤੇ ਇਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ ਮੈਂ ਮੈਂ ਯੂਰਪ ਜਿੱਦੇ ਜਾ ਚੜੇ ਆ ਮੈਂ ਸੱਚੀ ਰੋ ਕੇ ਚੜੇ ਆਂ ਵੀ ਯਾਰ ਮੈਂ ਹੀ ਮਾਰਗਾ ਕਰਤਾ ਜੀ ਤੇ ਪਲੀਜ਼ ਤੁਸੀਂ ਮੇਰਾ ਦਿਲ ਇਹ ਜਾਣੇ ਤੁਸੀਂ ਇੱਥੇ ਬੈਠਿਆ ਹੋ ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬੜੇ ਚੱਕਰੇ ਆ ਜੀ ਜਦੋਂ ਨੈਗੇਟਿਵਿਟੀ ਫੈਲਦੀ ਆ ਨਾ ਤੇ ਆਪਣੇ ਲੋਕ ਕੋਈ ਵੀ ਬੰਦਾ ਚਾਹੇ ਮੈਂ ਹੀ ਆ ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ ਸਹੀ ਚੀਜ਼ ਘੱਟ ਦੇਖਦੇ ਆ ਤੇ ਮੇਰਾ ਜਦ ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ ਚ ਕਹੇ ਕੋਈ ਕਹਿੰਦਾ ਹੈ ਜੀ ਹਾਂ ਠੀਕ ਹੈ ਆਜੋ ਜੀ ਫਿਰ ਮੇਰੇ ਦਿਲ ਤੇ ਬੋਲ ਜਾਂ ਸੀ ਵੀ ਮੈਂ ਗੱਲ ਕਰ ਲਾਂ ਫੋੜੀ ਨੇ ਮੈਂ ਬਾਈਬਲ ਨੇ ਸੌਰੀ ਫੀਲ ਲੱਗ ਰਿਹਾ ਹੈ ਹallelujah